ਦੋਸਤੋ, ਬਿਲਗਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਿਲਗਾ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰੂ ਜੀ ਦੇ ਜੀਵਨ ਤੇ ਇੱਕ ਪ੍ਰੀਖਿਆ ਕਰਵਾਈ ਗਈ, ਜਿਸ ਵਿੱਚ 150 ਤੋਂ ਵੱਧ ਵਿਦਿਆਰਥਣਾਂ ਨੇ ਹਿੱਸਾ ਲਿਆ। ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਬਿਲਗਾ ਵੱਲੋਂ ਦੂਸਰੀ ਵਾਰ ਕਰਵਾਈ ਗਈ ਇਸ ਪ੍ਰੀਖਿਆ ਦਾ ਮੁੱਖ ਮਕਸਦ ਵਿਦਿਆਰਥਣਾਂ ਨੂੰ ਗੁਰੂ ਰਵਿਦਾਸ ਜੀ ਦੇ ਜੀਵਨ ਸੰਬੰਧੀ ਅਤੇ ਉਹਨਾਂ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਉਣਾ ਹੈ। ਪ੍ਰੀਖਿਆ ਉਪਰੰਤ ਇਹਨਾਂ ਵਿਦਿਆਰਥਣਾਂ ਚੋਂ ਕੁਝ ਚੋਣਵੇਂ ਬੱਚਿਆਂ ਨੇ ਇਸ ਪ੍ਰੀਖਿਆ ਬਾਰੇ ਅਤੇ ਗੁਰੂ ਜੀ ਦੇ ਸੰਘਰਸ਼ ਤੇ ਸਿੱਖਿਆਵਾਂ ਬਾਰੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਸਕੂਲ ਦੇ ਸਟਾਫ ਵੱਲੋਂ ਅਤੇ ਕਮੇਟੀ ਦੇ ਮੈਂਬਰਾਂ ਵੱਲੋਂ ਇਸ ਮੌਕੇ ਤੇ ਆਪਣੇ ਆਪਣੇ ਦਿੱਤੇ ਵਿਚਾਰ ਵੀ ਤੁਹਾਨੂੰ ਆਓ ਸੁਣਾਉਂਦੇ ਹਾਂ।
ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਸੰਬੰਧੀ ਅੱਜ ਇਹ ਦੂਜਾ ਪੇਪਰ ਕਰਵਾਇਆ ਗਿਆ। ਇਸ ਵਿੱਚ ਸਕੂਲ ਦੇ ਸਟਾਫ ਨੇ ਬਹੁਤ ਸਹਿਯੋਗ ਕੀਤਾ ਔਰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਿਲਗਾ ਦੀਆਂ ਬੱਚੀਆਂ ਨੇ ਬਹੁਤ ਉਤਸ਼ਾਹ ਨਾਲ ਭਾਗ ਲਿਆ। ਸੋ ਅਸੀਂ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ ਔਰ ਇਹ ਰਿਜ਼ਲਟ ਤੋਂ ਬਾਅਦ ਜਿਹੜੀਆਂ ਬੱਚੀਆਂ ਫਸਟ, ਸੈਕੰਡ, ਥਰਡ ਆਈਆਂ, ਉਹਨਾਂ ਦਾ ਸਨਮਾਨ ਕੀਤਾ ਜਾਊਗਾ। ਸੋ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਕਮੇਟੀ ਵੱਲੋਂ ਅਸੀਂ ਖਾਸ ਤੌਰ ਤੇ ਮੰਗਤ ਬਾਲੀਆ ਜੀ ਔਰ ਉਹਨਾਂ ਦੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ, ਅੱਜ ਬੇਟਾ ਜਿਹੜਾ ਗੁਰੂ ਰਵਿਦਾਸ ਜੀ ਦੇ ਜੀਵਨ ਸੰਬੰਧੀ ਪੇਪਰ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕੁਸੁਮ ਹੈ, ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਅਸੀਂ ਸਾਰੇ ਇੱਥੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਅੱਜ ਇੱਕ ਪ੍ਰੀਖਿਆ ਦੇ ਕੇ ਹਟੇ ਹਾਂ। ਪਿਛਲੇ ਸਾਲ ਵੀ ਅਸੀਂ ਇਹ ਪ੍ਰੀਖਿਆ ਦਿੱਤੀ ਸੀ। ਸਾਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਪਿਛੋਕੜ, ਉਹਨਾਂ ਦੀ ਰੂਹਾਨੀਅਤ ਅਤੇ ਉਹਨਾਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਸ ਦੇ ਕਾਰਨ ਸਾਡੀ ਸਿੱਖਿਆ ਵਿੱਚ ਵਾਧਾ ਹੋਇਆ ਹੈ ਅਤੇ ਜਿਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ, ਜਿਸ ਦੇ ਕਾਰਨ ਸਾਡੇ ਪਰਿਵਾਰ, ਸਾਡੇ ਸਾਰੇ ਸਾਥੀ ਬਹੁਤ ਹੀ ਬਹੁਤ ਹੀ ਖੁਸ਼ ਹਨ। ਧੰਨਵਾਦ।
ਬੇਟਾ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੈਸਮੀਨ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ।
ਅੱਜ ਦਾ ਪੇਪਰ ਪਾ ਕੇ ਕੀ ਮਹਿਸੂਸ ਹੋਇਆ?
ਸਾਨੂੰ ਇਹ ਪੇਪਰ ਪਾ ਕੇ ਬਹੁਤ ਵਧੀਆ ਲੱਗਾ। ਸਾਨੂੰ ਇਸ ਤੋਂ ਜਾਣਕਾਰੀ ਵੀ ਬਹੁਤ ਮਿਲੀ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਅਸੀਂ ਅੱਜ ਇਹ ਪੇਪਰ ਦੇ ਕੇ ਹਟੇ ਹਾਂ ਤੇ ਇਹ ਪੇਪਰ ਪਾ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੈ।
ਤੇ ਇਸ ਜਾਣਕਾਰੀ ਨੂੰ ਅੱਗੇ ਤੁਸੀਂ ਘਰ ਜਾ ਕੇ ਵੀ ਸਾਂਝਾ ਕਰੋਗੇ ਜਾਂ ਕਰਦੇ ਹੋ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਨੌਵੀਂ ਕਲਾਸ ਦੀ ਵਿਦਿਆਰਥਣ ਹਾਂ ਅਤੇ ਅੱਜ ਅਸੀਂ, ਮਤਲਬ ਹਰ ਸਾਲ ਪ੍ਰੀਖਿਆ ਹੁੰਦੀ ਹੈ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਹਰ ਸਾਲ ਪ੍ਰੀਖਿਆ ਹੁੰਦੀ ਹੈ ਅਤੇ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਇਸ ਦਾ ਮੇਨ ਮੋਟਿਵ ਹੈ ਕਿ ਸਾਡੀ ਸਿੱਖਿਆ ਵਿੱਚ ਵਾਧਾ ਹੁੰਦਾ ਹੈ ਅਤੇ ਸਾਨੂੰ ਗੁਰੂ ਦੇ ਨਾਲ ਇਹ ਸਿੱਖਿਆ ਜੋੜਦੀ ਹੈ, ਬਾਣੀ ਜੋੜਦੀ ਹੈ। ਅਤੇ ਮੈਂ ਬਾਕੀਆਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦੀ ਹਾਂ, ਮੈਂ ਆਪਣੇ ਸਟੂਡੈਂਟਸ ਨੂੰ ਵੀ ਕਹਿੰਦੀ ਹਾਂ ਕਿ ਵੱਧ ਚੜ੍ਹ ਕੇ ਇਸ ਪੇਪਰ ਦੇ ਵਿੱਚ ਹਿੱਸਾ ਲਿਆ ਜਾਵੇ। ਧੰਨਵਾਦ।
ਹਾਂਜੀ, ਤੁਹਾਡਾ ਬੇਟਾ ਕੀ ਨਾਮ ਹੈ?
ਮੇਰਾ ਨਾਮ ਏਕਮ ਭੱਟੀ ਹੈ। ਮੈਂ ਜਮਾਤ ਸੱਤਵੀਂ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਇਹ ਪੇਪਰ ਦੇ ਕੇ ਬਹੁਤ ਖੁਸ਼ੀ ਹੋਈ ਹੈ ਤੇ ਇਸ ਪੇਪਰ ਦੁਆਰਾ ਸਾਡਾ ਬਹੁਤ ਹੀ ਜ਼ਿਆਦਾ ਗਿਆਨ ਵਧਿਆ ਹੈ। ਸ਼੍ਰੀ ਗੁਰੂ ਰਵਿਦਾਸ ਜੀ ਦਾ ਪੇਪਰ ਦੇ ਕੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਵੀ ਮਿਲੀ ਹੈ। ਸਾਡੀ ਜਮਾਤ ਦੇ ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਵਿੱਚ ਭਾਗ ਲਿਆ ਹੈ ਅਤੇ ਸਾਰਿਆਂ ਨੇ ਹੀ ਚੰਗੇ ਨੰਬਰ ਪ੍ਰਾਪਤ ਕਰਨੇ ਹਨ। ਪਿਛਲੀ ਵਾਰ ਦੀ ਤਰ੍ਹਾਂ ਹੀ ਇਸ ਵਾਰ ਵੀ ਸਾਰੇ ਚੰਗੇ ਨੰਬਰ ਪ੍ਰਾਪਤ ਕਰਨਗੇ।
ਏਕਮ ਭੱਟੀ ਜੀ, ਇਸ ਪੇਪਰ ਵਿੱਚ ਕੋਈ ਇੱਕ ਸਵਾਲ ਬਾਰੇ ਸਾਡੇ ਸਰੋਤਿਆਂ ਨੂੰ ਦੱਸੋਗੇ, ਤੁਹਾਨੂੰ ਕਿਹੜਾ ਵਧੀਆ ਲੱਗਾ, ਜਿਹੜੀ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਇਆ ਗੁਰੂ ਰਵਿਦਾਸ ਜੀ ਦੇ ਜੀਵਨ ਸੰਬੰਧੀ?
ਗੁਰੂ ਰਵਿਦਾਸ ਜੀ ਦੇ ਜੀਵਨ ਸੰਬੰਧੀ ਸਾਨੂੰ ਕਿਤਾਬ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਸ਼ਬਦ ਦੇਖਣ ਨੂੰ ਮਿਲੇ ਸੀ, ਜਿਸ ਦੇ ਵਿੱਚ ਕਿ ਉਹ ਆਪਣੇ ਸਾਰੇ ਦੱਸਦੇ ਨੇ ਕਿ ਹਨਾ ਸਾਨੂੰ ਇਸ ਤਰੀਕੇ ਨਾਲ ਜੀਵਨ ਜਿਉਣਾ ਚਾਹੀਦਾ ਹੈ। ਗੁਰੂ ਜੀ ਨੇ ਸਾਨੂੰ ਸਵੈਮਾਨਤਾ, ਇਕਸਾਰਤਾ ਦੀ ਧਾਰਮਿਕ ਸ਼ਖਸੀਅਤ ਵਾਲਾ ਉਹਨਾਂ ਦਾ ਸੁਭਾਅ ਸੀ ਤੇ ਸਾਨੂੰ ਵੀ ਉਹਨਾਂ ਨੇ ਸਵੈਮਾਨ ਨਾਲ ਜੀਣਾ ਸਿਖਾਇਆ।
ਧੰਨਵਾਦ। ਬੇਟਾ ਜੀ, ਤੁਹਾਡਾ ਕੀ ਨਾਂ?
ਹਰਲੀਨ, ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਨਾਲ ਸੰਬੰਧਿਤ ਪੇਪਰ ਦੇ ਕੇ ਹਟੇ ਹਾਂ। ਇਸ ਪੇਪਰ ਨਾਲ ਸਾਨੂੰ ਕਾਫੀ ਸਿੱਖਿਆ ਮਿਲੀ ਹੈ। ਅਸੀਂ ਗੁਰੂ ਜੀ ਦੇ ਜੀਵਨ ਨਾਲ ਸੰਬੰਧਿਤ ਸਿੱਖਿਆਵਾਂ ਪ੍ਰਾਪਤ ਕੀਤੀਆਂ, ਜਿਸ ਨਾਲ ਸਾਨੂੰ ਸੁਚੱਜਾ ਜੀਵਨ ਜੀਣ ਦਾ ਢੰਗ ਪ੍ਰਾਪਤ ਹੋਇਆ ਹੈ। ਅਸੀਂ ਇਹ ਪੇਪਰ ਦੇ ਕੇ ਕਾਫੀ ਖੁਸ਼ੀ ਪ੍ਰਾਪਤ ਕਰ ਰਹੇ ਹਾਂ।
ਇਹ ਗੁਰਪੁਰਬ ਦੇ ਸੰਬੰਧ ਵਿੱਚ ਇਸ ਪੇਪਰ ਦੇ ਵਿੱਚ ਤੁਸੀਂ ਜਿਹੜਾ ਸਿਲੇਬਸ ਜਿਹੜਾ ਪੜ੍ਹਿਆ ਆ, ਉਹਦੇ ਵਿੱਚੋਂ ਕੋਈ ਇੱਕ ਸਵਾਲ ਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਣਾ ਚਾਹੋਗੇ, ਜਿਹੜਾ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਿਹੜਾ ਬਹੁਤ ਭਰਪੂਰ ਜਾਣਕਾਰੀ ਮਿਲੀ ਆ, ਉਹ ਤੋਂ ਤੁਹਾਨੂੰ ਕੀ ਸੇਧ ਮਿਲਦੀ ਆ?
ਗੁਰੂ ਜੀ ਨੇ ਹਮੇਸ਼ਾ ਬੁਰਾਈ ਦਾ ਵਿਰੋਧ ਕੀਤਾ। ਉਹਨਾਂ ਨੇ ਸਵੈਮਾਨ ਨਾਲ, ਇਕਸਾਰਤਾ ਨਾਲ ਜਿਉਣ ਦੀ ਸਿੱਖਿਆ ਦਿੱਤੀ।
ਧੰਨਵਾਦ।
ਤੁਹਾਡਾ ਕੀ ਨਾਮ?
ਮੇਰਾ ਨਾਮ ਕੋਮਲ ਹੈ, ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਇੱਥੇ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਪੇਪਰ ਦੇ ਕੇ ਹਟੇ ਹਾਂ ਜਿਹਦੇ ਕਰਕੇ ਸਾਨੂੰ ਬਹੁਤ ਹੀ ਸਿੱਖਿਆ ਪ੍ਰਾਪਤ ਹੋਈ ਆ। ਅਜਿਹੀਆਂ ਬਹੁਤ ਚੀਜ਼ਾਂ ਸੀਗੀਆਂ ਜਿਨ੍ਹਾਂ ਬਾਰੇ ਸਾਨੂੰ ਨਹੀਂ ਪਤਾ ਸੀ, ਬਟ ਸਰਦਾਰ ਮੋਹਨ ਸਿੰਘ ਹਾਲ ਕਮੇਟੀ ਵੱਲੋਂ ਸਾਨੂੰ ਜਿਹੜਾ ਇਹ ਸੁਨਹਿਰੀ ਮੌਕਾ ਦਿੱਤਾ ਗਿਆ ਪੇਪਰ ਪਾਉਣ ਲਈ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਇਸ ਪੇਪਰ ਦੇ ਵਿੱਚੋਂ ਕੋਈ ਇੱਕ ਸਵਾਲ ਜਿਹੜਾ ਤੁਸੀਂ ਬਹੁਤ ਮਨੋਂ ਖੁਸ਼ ਹੋ ਕੇ ਜਿਹੜਾ ਉਹਦਾ ਆਨਸਰ ਦਿੱਤਾ ਹੋਵੇ, ਉਹ ਸਾਡੇ ਸਰੋਤੇ ਨਾਲ ਸਾਂਝਾ ਕਰਨਾ ਚਾਹੋਗੇ?
ਇਹਦੇ ਵਿੱਚ ਸਵਾਲ ਸੀਗਾ ਜਿਹੜਾ ਕਿ ਉਹਨਾਂ ਨੇ ਪਖੰਡ ਨੂੰ ਖਤਮ ਕੀਤਾ ਸੀਗਾ।
ਜੀ।
ਉਹ ਵਾਲਾ ਸਵਾਲ ਮੈਨੂੰ ਬਹੁਤ ਵਧੀਆ ਲੱਗਾ ਕਿ ਉਹਨਾਂ ਨੇ ਪਖੰਡ ਨੂੰ ਖਤਮ ਕੀਤਾ, ਨਾਮ ਜਪਣ ਦਾ ਹੁਕਮ ਦਿੱਤਾ ਸਾਨੂੰ।
ਤੇ ਇਸ ਸਵਾਲ ਨੂੰ ਅੱਗੇ ਆਪਣੇ ਆਸ-ਪਾਸ ਜਿਹੜੇ ਆ, ਜਿੱਥੇ ਤੱਕ ਤੁਹਾਡਾ ਜਿਹੜਾ ਰੋਜ਼ਾਨਾ ਜਾਣਕਾਰੀ, ਚਾਹੇ ਤੁਹਾਡੇ ਕਲਾਸਮੇਟ ਜਾਂ ਹੋਰ ਬੱਚੇ ਆ, ਉਹਨਾਂ ਨਾਲ ਵੀ ਸਾਂਝਾ ਕਰਨਾ ਚਾਹੋਗੇ, ਅੱਗੇ ਇਹਦਾ ਪ੍ਰਸਾਰ ਕਰਨਾ ਚਾਹੋਗੇ?
ਹਾਂਜੀ, ਮੈਂ ਉਹਨਾਂ ਨਾਲ ਜ਼ਰੂਰ ਸਾਂਝਾ ਕਰੂੰਗੀ।
ਠੀਕ ਹੈ, ਧੰਨਵਾਦ।
ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦੇ ਸੰਬੰਧ ਵਿੱਚ ਉਹਨਾਂ ਦੀ ਰੂਹਾਨੀਅਤ ਤੇ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਲਈ ਇਹ ਟੈਸਟ ਲਿਆ ਗਿਆ ਆ ਔਰ ਬੱਚਿਆਂ ਦੇ ਵਿੱਚ ਬੜੀ ਉਤਸ਼ਾਹ ਸੀ। ਕਈ ਦਿਨਾਂ ਤੋਂ ਉਹ ਤਿਆਰੀ ਕਰ ਰਹੇ ਸੀਗੇ ਤੇ ਅਸੀਂ ਬੜੇ ਖੁਸ਼ ਹਾਂ। ਆਉਣ ਵਾਲੇ ਸਮੇਂ ਵਿੱਚ ਕਮੇਟੀ ਵੱਲੋਂ ਹੋਰ ਵੀ ਇੱਦਾਂ ਦੇ ਟੈਸਟ ਲਏ ਜਾਣਗੇ। ਸਟਾਫ ਨੇ ਬੜਾ ਕੋਆਪਰੇਸ਼ਨ ਕੀਤਾ। ਧੰਨਵਾਦ।
ਬਾਬਾ ਭਗਤ ਸਿੰਘ ਬਿਲਗਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਿਲਗਾ ਦੇ ਇੰਚਾਰਜ ਮੰਗਤ ਵਾਲੀਆ ਜੀ, ਅੱਜ ਜੋ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਵੱਲੋਂ ਗੁਰੂ ਰਵਿਦਾਸ ਜੀ ਦੇ ਜੀਵਨ ਸੰਬੰਧੀ ਪੇਪਰ ਲਿਆ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਜੀ।
ਜਿਹੜਾ ਸਰਦਾਰ ਮੋਹਨ ਸਿੰਘ ਯਾਦਗਾਰੀ ਕਮੇਟੀ ਵੱਲੋਂ ਇਹ ਜਿਹੜਾ ਪੇਪਰ ਕਰਾਇਆ ਗਿਆ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ, ਬੱਚਿਆਂ ਨੇ ਬੜੇ ਉਤਸ਼ਾਹ ਨਾਲ ਇਸ ਪੇਪਰ ਦੇ ਵਿੱਚ ਪਾਰਟਿਸਪੇਸ਼ਨ ਕੀਤਾ। ਮੇਰੇ ਸਕੂਲ ਦੇ ਵਿੱਚੋਂ ਘੱਟੋ ਘੱਟ 150 ਬੱਚਿਆਂ ਨੇ ਇਸ ਪੇਪਰ ਦੇ ਵਿੱਚ ਪਾਰਟਿਸਪੇਸ਼ਨ ਕੀਤੀ ਹੈ ਤੇ ਬੱਚਿਆਂ ਨੇ ਪੇਪਰ ਆ ਜਿਹੜਾ ਬੜੇ ਉਤਸ਼ਾਹ ਨਾਲ ਕੀਤਾ। ਜਦੋਂ ਇਹ ਪੇਪਰ ਦੇ ਕੇ ਬੱਚੇ ਬਾਹਰ ਆਏ ਤੇ ਇਹ ਬੱਚਿਆਂ ਦੇ ਇੱਕੋ ਹੀ ਸੀਗੀ ਵੀ ਸਾਡੇ ਜਿਹੜੇ ਆ ਗਿਆਨ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਇਸ ਚੀਜ਼ ਨੂੰ ਲੈ ਕੇ। ਤੇ ਪਹਿਲਾਂ ਵੀ ਇਸ ਕਮੇਟੀ ਨੇ ਜਿਹੜਾ ਆ ਪੇਪਰ ਇਹ ਲੈਂਦੇ ਰਹਿੰਦੇ ਆ ਤੇ ਬੱਚਿਆਂ ਦੇ ਜਿਹੜੇ ਗਿਆਨ ਦੇ ਵਿੱਚ ਇਹ ਵਾਧਾ ਕਰਦੇ ਰਹਿੰਦੇ ਆ। ਬੱਚਿਆਂ ਦੇ ਉਤਸ਼ਾਹ ਦੇ ਪ੍ਰਤੀ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੱਚਿਆਂ 'ਚ ਇੰਨਾ ਉਤਸ਼ਾਹ ਸੀ ਕਿ ਇਹ ਪਹਿਲਾਂ ਹੀ ਬੱਚੇ ਘਰਾਂ ਦੇ ਵਿੱਚ ਜਾ ਕੇ ਇਸ ਪੇਪਰ ਦੇ ਸੰਬੰਧ ਵਿੱਚ ਦੱਸਿਆ ਤੇ ਇਹਨਾਂ ਦੇ ਮਾਪਿਆਂ ਦੇ ਵੀ ਮੈਨੂੰ ਫੋਨ ਆਏ ਕਿ ਇਹ ਜਿਹੜਾ ਪੇਪਰ ਲਿੱਤਾ ਜਾ ਰਿਹਾ ਹੈ ਇਸ ਕਮੇਟੀ ਵੱਲੋਂ, ਇਹ ਬਹੁਤ ਵਧੀਆ ਆ, ਤਾਂ ਕਿ ਬੱਚੇ ਆ ਜਿਹੜੇ ਅੱਜ ਕੱਲ੍ਹ ਇਹਨਾਂ ਦੇ ਗਿਆਨ ਦੇ ਵਿੱਚ ਵਾਧਾ ਹੋ ਸਕੇ। ਤੇ ਮੈਂ ਸਰ ਤੁਹਾਡਾ ਤੇ ਕਮੇਟੀ ਮੈਂਬਰ ਜਿਹੜੇ ਸਰਦਾਰ ਮੋਹਨ ਸਿੰਘ ਯਾਦਗਾਰੀ ਕਮੇਟੀ ਹਾਲ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਇਹ ਪੇਪਰ ਜਿਹੜਾ ਆ ਬੜੇ ਵਧੀਆ ਤਰੀਕੇ ਨਾਲ ਤੇ ਸੁਚੱਜੇ ਢੰਗ ਨਾਲ ਤੁਸੀਂ ਇਹਨੂੰ ਸਿਰੇ ਲਾਇਆ।
ਹਾਂਜੀ ਬੇਟਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਕਿਰਨਜੋਤ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਹ ਜਿਹੜਾ ਪੇਪਰ ਤੁਸੀਂ ਪਾਇਆ?
ਮੈਨੂੰ ਪੇਪਰ ਦੇਖ ਕੇ ਬਹੁਤ ਵਧੀਆ ਲੱਗਾ। ਸਾਰੇ ਕੁਐਸਚਨ ਆਉਂਦੇ ਸੀ, ਨਾਲੇ ਮੇਰੇ ਗਿਆਨ 'ਚ ਵੀ ਬਹੁਤ ਵਾਧਾ ਹੋਇਆ।
ਤੇ ਕੀ ਕਹਿਣਾ ਚਾਹੁੰਦੇ ਆ ਜਿਹੜੇ ਬੱਚੇ ਨਹੀਂ ਹਿੱਸਾ ਲੈ ਸਕੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਵੀ ਉਹਨਾਂ ਨੂੰ ਵੀ ਅਗਲੀ ਵਾਰੀ ਪੇਪਰ ਦੇਣਾ ਚਾਹੀਦਾ ਹੈ।
ਠੀਕ ਹੈ, ਧੰਨਵਾਦ।
ਸਰ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ। ਸਾਡੇ ਸਕੂਲ ਦੇ ਵਿੱਚ ਇਸ ਸਾਲ ਦੇ ਵਿੱਚ ਕਈ ਵਿਦਿਆਰਥਣ ਨਵੇਂ ਆਏ ਆ। ਉਹ ਜਿਹੜੇ ਲੜਕੀਆਂ ਜਿਹੜੀਆਂ ਨਵੀਆਂ ਆਈਆਂ ਆ, ਉਹ ਮੇਰੇ ਨਾਲ ਹੁਣੀ ਜਸਟ ਗੱਲ ਕਰ ਰਹੀਆਂ ਸੀਗੀਆਂ ਵੀ ਸਰ, ਸਾਡੇ ਪਹਿਲੇ ਸਕੂਲ ਦੇ ਵਿੱਚ ਪੇਪਰ ਨਹੀਂ ਹੁੰਦਾ ਸੀਗਾ ਤੇ ਸਾਨੂੰ ਬੜਾ ਮਤਲਬ ਚੰਗਾ ਲੱਗਿਆ ਵੀ ਇਹ ਇੱਥੇ ਪੇਪਰ ਹੁੰਦਾ ਹੈ, ਵੀ ਸਰ ਹੋਰ ਵੀ ਪੇਪਰ ਹੋਣਗੇ? ਮੈਂ ਕਿਹਾ ਹਾਂ ਬਿਲਕੁਲ, ਹੋਰ ਵੀ ਪੇਪਰ ਹੋਣਗੇ। ਉਹ ਕਹਿੰਦੇ ਸਰ, ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਇਸ ਪੇਪਰ ਦੇ ਵਿੱਚ, ਕਿਉਂਕਿ ਸਾਡੇ ਇਸ ਦੇ ਵਿੱਚ ਗਿਆਨ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ।
ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਵੱਲੋਂ ਜਿਵੇਂ ਕਿ ਗੁਰੂ ਅਰਜਨ ਦੇਵ ਜੀ ਦੇ ਜੀਵਨ ਸੰਬੰਧੀ ਵੀ ਪਿਛਲੀ ਵਾਰ ਪੇਪਰ ਲਿਆ ਸੀ, ਅਗਲੀ ਵਾਰ ਵੀ ਆਪਾਂ ਇਹ ਰਲ ਮਿਲ ਕੇ ਪੇਪਰ ਬੱਚਿਆਂ ਨੇ ਜਿਹੜਾ ਆ ਇਹਨਾਂ ਤੋਂ ਪ੍ਰੀਖਿਆ ਦੇ ਵਿੱਚ ਹਿੱਸਾ ਇਹ ਲੈਣਗੇ ਤੇ ਨੈਤਿਕ ਸਿੱਖਿਆ ਦੇ ਵਿੱਚ ਬੱਚੇ ਇਸੇ ਤਰ੍ਹਾਂ ਭਾਗ ਲੈਂਦੇ ਰਹਿਣ। ਧੰਨਵਾਦ।
ਧੰਨਵਾਦ।
ਹਾਂਜੀ।
ਅੱਜ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਿਲਗਾ ਵਿੱਚ ਲੜਕੀਆਂ ਦੇ ਸਕੂਲ ਦੇ ਵਿੱਚ ਸਰਦਾਰ ਮੋਹਨ ਸਿੰਘ ਯਾਦਗਾਰ ਕਮੇਟੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਜੀਵਨੀ ਸੰਬੰਧੀ ਇੱਕ ਪੇਪਰ ਕਰਵਾਇਆ ਗਿਆ। ਇਸ ਦੇ ਵਿੱਚ ਬੱਚਿਆਂ ਨੇ ਬੜਾ ਉਤਸ਼ਾਹ ਨਾਲ ਪੇਪਰ ਦਿੱਤਾ ਤੇ ਸਾਨੂੰ ਦੇਖ ਕੇ ਬੜੀ ਖੁਸ਼ੀ ਹੋਈ ਤੇ ਇੱਥੋਂ ਦਾ ਜਿਹੜਾ ਸਟਾਫ ਆ, ਉਹ ਵੀ ਬਹੁਤ ਹੀ ਮਤਲਬ ਪ੍ਰੇਜ਼ਯੋਗ ਆ, ਮਤਲਬ ਸਿਫਤ ਕਰਨ ਯੋਗ ਆ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਤੇ ਇਸ ਦੇ ਸੰਬੰਧ ਵਿੱਚ ਜੋ ਵੀ ਪੇਪਰ ਹੋਇਆ ਆ, ਇਸ ਦਾ ਅਸੀਂ ਥੋੜ੍ਹੇ ਮਤਲਬ ਗੁਰੂ ਪੁਰਬ ਦੇ ਆਉਣ ਦੇ ਸਾਰ ਹੀ ਮਤਲਬ ਰਿਜ਼ਲਟ ਜਿਹੜਾ ਡਿਕਲੇਅਰ ਕਰਕੇ ਇਹਨਾਂ ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਜਾਵੇਗਾ। ਸੋ ਅਸੀਂ ਸਰਦਾਰ ਮੋਹਨ ਸਿੰਘ ਯਾਦਗਾਰ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਇਸ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦੇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।